ਫੜ ਯਾਰ, ਸਹੀ ਤਾਂ ਫੜ ਲਿਆ ਕਰ।
ਉਧਰ ਵਗ ਸਾਈ ਤਾਂ ਲੈ ਫੜਾ ਦੇ।
18 ਨੂੰ ਬੱਕਰੇ ਦੇ ਯਾਰ।
ਨਹੀਂ ਦਿੰਦਾ।
ਮੈਂ ਦੱਸ ਤੁਹਾਡੇ ਬਈ ਕਿੱਥੇ ਦੇਣੀ ਆ ਬੱਕਰੇ ਯਾਰ, ਗੱਲ ਕੋਈ ਯਾਰ ਕੋਈ ਬਾਈ ਉਦੋਂ ਮੈਂ ਰੱਖ ਕੇ ਸੁਣੀ ਜਾਂਦਾ ਬਾਈ ਬਾਈ ਜਦੋਂ ਕਰੀ।
22,000 ਨੂੰ ਕਹਿੰਦਾ ਤੈਨੂੰ। ਨਹੀਂ ਸੁਣੀ ਨਹੀਂ ਜਾਂਦਾ। ਬਾਈ ਤਾਂ ਇਹਨਾਂ ਨੂੰ ਐਂਡ ਹੀ ਗਿਆ ਸੀਗਾ।
4000 ਚੰਨੀ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਰੁਪਈਆ ਦੇ ਕੇ ਗਏ ਸੀ ਬਾਈ, 4000 ਇੱਕ ਦੁੱਧ ਦੀ ਬੋਤਲ ਦਾ। ਬੱਕਰੀਆਂ ਦਾ ਦੁੱਧ ਇੰਨਾ ਮਹਿੰਗਾ ਹੋ ਗਿਆ ਵੀ ਚੰਨੀ ਨੇ ਮੁੱਲ ਪਾਤਾ ਵੀ 4000 ਰੁਪਈਆ ਦਿੱਤਾ ਸੀਗਾ।
ਇਹ ਫ੍ਰੀ ਦਿੰਦੇ ਯਾਰ, ਕਿਹੜਾ ਮੁੱਲ ਪਾਇਆ ਫ੍ਰੀ? ਪੁੰਨ ਪੁੰਨ ਹੈ ਮੀਆਂ ਦੇ ਬੱਕਰੇ ਬਾਈ।
ਤੁਸੀਂ ਇਹਨਾਂ ਨੂੰ ਬੱਕਰੀਆਂ ਦੇ ਪਾਲ ਯਾਰ, ਇਹਨਾਂ ਨੂੰ ਵਹਿਮ ਹੋਇਆ ਪਿਆ ਵੀ ਇਹ ਲੈਂਦਾ।
ਇੱਧਰ ਹੋ ਜਾ।
ਮੈਂ ਕਿਹਾ ਮੈਂ ਇਹਨੂੰ ਬੱਕਰੀ ਕੋਈ ਝਾਕ ਨਹੀਂ, ਤੁਸੀਂ ਲਵੋ ਆਪਦੀਆਂ।
ਨਹੀਂ ਨਹੀਂ, ਮੈਂ ਆਖਿਆ ਜੇ ਐਂ ਦੇਣੇ ਹੋ ਜਾਏ ਤਾਂ ਮੈਂ ਕਿਹਾ ਅਸੀਂ ਬੱਬੂ ਨੂੰ ਕਹਾਂਗੇ, ਬੱਬੂ ਲੈ ਜਾ ਵੀ ਸਾਨੂੰ ਤਾਂ ਤੰਗ
ਲੈ ਆ ਗੱਲ ਹੁਣ
ਕਿਉਂ ਕਿਉਂ ਹੈ ਦੇਖਾ
ਕਰਦੀਆਂ। ਮੈਂ ਕਿਹਾ ਅਸੀਂ ਬੱਬੂ ਨੂੰ ਕਹਿ ਦਾਂਗੇ, ਬੱਬੂ ਲੈ ਜੂ
ਉਹ ਜੇ ਹੁਣ ਤੁਸੀਂ
ਫੇਰ ਉਹੀ ਗੱਲ ਹੋ ਗਈ।
ਸਾਡੇ।
ਹੁਣ ਆ ਗੱਲ ਕੀ ਹੋ ਗਈ? ਉਹ ਕਹਿੰਦਾ ਜੇ ਤਾਂ ਤੁਸੀਂ ਆਹ ਗੱਲ ਲਾਉਣੀ ਆ ਫੇਰ ਦੇਣਗੇ। ਹੁਣ ਤੁਸੀਂ ਮੁੱਲ ਲਓ ਬੱਕਰੀਆਂ ਮਿਲਣ।
ਕਿਉਂ ਓਏ, ਕਿੰਨਾ ਕਰਨਾ ਹੁਣ ਤੂੰ ਦੇਖ ਯਾਰ।
ਉਰੇ ਆ ਜਾ, ਉਰੇ ਆ ਜਾ।
ਹਾਂ
ਉਰੇ ਆ ਜਾ ਫਿਰ, ਖੜ ਜਾ ਮੜਾ, ਸਦੀਕ ਨਾਲ ਵੀ ਗੱਲ ਕਰ।
ਚੱਲ ਕਰ ਲਾ, ਕਰ ਲਾ। ਆ ਗਿਆ।
ਇਹਨੂੰ ਤਾਂ ਹਕੀਕਤ ਦੱਸਤੀ ਵੀ ਅਸੀਂ ਬੱਕਰੀਆਂ ਵੇਚਦੇ ਕਾਹਤੋਂ ਆ।
ਮੈਂ ਤਾਂ ਕਹਿੰਦਾ ਲੈ ਲਓ ਖੁਸ਼ ਹੋ ਕੇ ਲੈਣ।
ਲੈ ਫੜ,
ਇੱਧਰ ਆ ਜਾ, ਉਰੇ ਆ ਜਾ, ਇੱਥੇ ਖੜ ਜਾ।
ਹਾਂਜੀ।
ਲੈ ਫੜ, 18 ਬੱਕਰੇ ਦੇ।
ਚੱਲ ਤੂੰ ਵੀ ਖੜ ਜਾ।
ਨਹੀਂ।
ਨਾ ਕੋਈ ਨਹੀਂ ਨਾ ਲਵੋ ਲਵੋ।
18 18,000 ਦੇ ਬੱਕਰੇ ਦੇ।
ਪਹਿਲਾਂ ਕਿੰਨੇ ਲਾਏ ਨੇ?
ਨਹੀਂ ਹੋਣਾ, ਨਹੀਂ
16 ਲਾਇਆ ਪਹਿਲਾਂ ਤਾਂ
ਕਿੰਨੀਆਂ ਦਾ?
ਹੋਣਾ,
ਤਿੰਨ ਦਾ।
ਤਿੰਨ ਦਾ ਕਰਦੇ ਆ, 6
ਕਿਹੜੀਆਂ ਤਿੰਨ? ਆ
ਆਹ ਦੀ ਉਹ ਪਹਿਲੇ
ਬੱਚੇ ਮਗਰ। ਨਹੀਂ ਨਹੀਂ, ਆਹਾ ਉਹ ਤੇ ਹੋ ਬਹਿ ਗਈ।
ਤਾਂ ਨਹੀਂ ਹੋਣੀ।
ਲੈ ਫੜ 18 ਦੀਆਂ।
ਨਹੀਂ ਹੋਣਾ।
ਤੂੰ ਕੀ ਕਹਿੰਦਾ ਇਹਨਾਂ ਨੂੰ
ਉਹ ਫਿਰ ਤੂੰ ਦੱਸ ਯਾਰ
ਮੈਂ ਤਾਂ 22,000 ਨੂੰ ਕਿਹਾ,
ਪਾਲ ਐ?
ਬਾਈ, ਉਹ ਮੰਗੀ ਜਾਂਦਾ।
ਮੰਗੀ ਨਹੀਂ ਜਾਂਦੇ।
ਬਾਈ ਨਹੀਂ
ਉਹ ਤਾਂ ਮੈਂ ਗੱਲ ਨਿਬੇੜੀ ਸੀ। ਮੰਗਿਆ ਤਾਂ 80,000 ਰੁਪਇਆ ਸੀ ਇਹਨਾਂ ਤੋਂ।
ਮੰਗਿਆ ਤਾਂ ਸੀ। ਚੱਲ ਬਾਈ ਕੋਈ ਨਾ, ਤੂੰ ਦੱਸ ਦੇ ਬੱਬੂ।
ਤੁਸੀਂ ਕਹੋ ਯਾਰ ਪੱਕੇ, ਮੈਂ ਨਹੀਂ ਕਹਿੰਦਾ।
ਇਹ ਬੰਦੇ ਦੀਆਂ ਬੱਕਰੀਆਂ ਦਾ ਰੇਟ ਵੱਧ ਗਿਆ, ਚਰਨੀ ਨੇ ਚੋਤੀਆਂ, ਚੰਨੀ ਮੁੱਖ ਮੰਤਰੀ ਨੇ ਚੋਤੀਆਂ ਦੀ ਇਹਦੀਆਂ ਤਾਂ ਰੇਟ ਵਧਾ ਰੱਖਿਆ ਨੇ ਬਾਈ। ਭਾ ਦੇ ਹੁਣ ਚੰਨੀ ਦੀ
ਨਹੀਂ
ਪੂਰੇ ਕਰਦਾ ਯਾਰ।
ਸਰਕਾਰ ਨਹੀਂ ਹੈਗੀ।
ਭਾ ਨਹੀਂ, ਝੋਲੇ ਲਾ ਕੇ ਦੇਖ ਲੈ, ਬੱਕਰੀਆਂ 'ਚ ਕੋਈ ਕਮੀ ਹੋਵੇ ਫੇਰ ਆ।
ਹਾਂ, ਨਹੀਂ ਹੁਣ ਕਾਂਗਰਸ ਦੀ ਸਰਕਾਰ ਨਹੀਂ ਹੈਗੀ।
ਹੋਰ ਦੇਖ ਲੈ ਜੋ ਕੇ ਫਿਰ।
ਆ ਫੜ, 18.5 ਦੀਆਂ ਬੱਕਰੇ ਦੇ।
ਪਿੰਡ ਸੰਧੂ ਆ ਬਈ, ਸੰਧੂ ਕਲਾਂ ਪਿੰਡ ਆ।
ਉਹ ਕੋਈ ਉਹ 18.5 ਦੀਆਂ
ਨਹੀਂ,
ਉਰਾਂ ਫੜਾ ਯਾਰ ਚਾਚਾ, ਡਾਂਗ ਸੌਦਾ ਕਰਦਾ ਤੂੰ, ਖੇਡਾਂ ਕਰਦਾ ਤੂੰ।
ਉਹ ਬੱਬੇ ਹੁਣ ਨਹੀਂ ਬਾਈ ਦੱਸ ਤੁਹਾਡੇ ਬਈ ਕਿੱਥੇ ਦੇਣੀ ਆ ਬੱਕਰੇ ਯਾਰ, ਗੱਲ ਕੋਈ ਯਾਰ ਕੋਈ ਬਾਈ ਉਦੋਂ ਮੈਂ ਰੱਖ ਕੇ ਸੁਣੀ ਜਾਂਦਾ ਬਾਈ ਬਾਈ ਜਦੋਂ ਕਰੀ।
ਇਹ ਡਰਾਉਂਦਾ ਮਿੱਠੂ ਦਾ ਨਾਂ। 22,000 ਨੂੰ ਕਹਿੰਦਾ ਤੈਨੂੰ। ਨਹੀਂ ਸੁਣੀ ਨਹੀਂ ਜਾਂਦਾ। ਬਾਈ ਤਾਂ ਇਹਨਾਂ ਨੂੰ ਐਂਡ ਹੀ ਗਿਆ ਸੀਗਾ।
6 ਬੱਚੇ ਆ ਇਹਦੇ ਵਿੱਚ।
ਇਹਨੂੰ ਸਾਡੇ ਬੰਦੇ ਨੂੰ ਕਹਿ ਗਿਆ ਸੀ, ਮੈਂ ਤਾਂ ਕੰਮ ਸੀਗਾ ਉਧਰ ਵਗ।
ਆ ਫੜ ਯਾਰ, ਸਹੀ ਤਾਂ ਫੜ ਲਿਆ ਕਰ।
ਸਾਈ ਤਾਂ ਲੈ ਫੜਾ ਦੇ।
18 ਨੂੰ ਬੱਕਰੇ ਦੇ ਯਾਰ।
ਨਹੀਂ ਦਿੰਦਾ।
ਓ ਯਾਰ ਤੁਸੀਂ ਕੱਚੀਆਂ ਗੱਲ ਨਾ ਕਰੋ, 20,000 ਨੂੰ ਬੱਕਰੀਆਂ ਦੇ ਪਾਲ ਯਾਰ, ਕੀ ਬਿੰਦੇ ਝੱਟੇ ਕਹਿਣਾ।
ਕਿਉਂ
ਚੱਲ ਬਸ ਠੀਕ ਆ ਵੀ
ਠੀਕ ਹੈ ਨਾ ਵੀ ਐਵੇਂ ਬਿੰਦੇ ਬਿੰਦੇ ਜੇ ਕਹੀ ਜਾਂਦੇ ਤੁਸੀਂ ਤਾਂ ਕਿਤੇ 18 ਕਹਿਣ ਕਿ 18.5 ਕਿਉਂ ਵੀ
ਕਿਉਂ ਲੈ ਫੜਾ ਪੈਸੇ ਓਏ, ਪੈਸੇ ਫੜਾ। ਹੋਰ ਗੱਲ ਉਹ ਕਿਉਂ ਆਇਆ ਆਇਆ, ਪੈਸੇ ਕੱਢੋ।
ਹੋ ਗਿਆ ਹੁਣ
ਖੜ ਜਾ, ਪੈਸੇ ਕੱਢਦੇ ਆ।
ਓਏ ਇਹਦਾ ਕੋਈ ਨਹੀਂ ਹੋ ਜਾਣਗੇ।
ਬੱਬੂ।
ਨਹੀਂ ਆਏ ਨਹੀਂ ਬਾਈ, ਹੋ ਜਾਣੀ ਨੇ।
ਬੱਬੂ ਯਾਰ ਤੂੰ ਵਿੱਚ ਨਾ ਬੋਲ, ਬੱਬੂ ਨੇ ਸੌਦਾ ਕਰਤਾ।
ਓਏ ਐਵੇਂ ਕਿਤੇ ਥੱਲੇ ਨੂੰ ਜਾ ਵੜਦੇ, ਕਿਤੇ ਤਾਂ ਨੂੰ ਜਾ ਵੜਦੇ ਆ।
ਐਂ ਤਾਂ ਉਹਦੇ ਬੱਬੂ ਨਾ ਗਿਆਨੀ ਆ ਗਿਆ, ਕਹਿੰਦਾ ਬੱਕਰੀ ਦੇ ਪੈਸੇ ਮੈਂ ਲਾਊਂ।
ਅੱਛਾ
ਉਹਨੇ 25,000 ਰੁਪਇਆ ਲਾਇਆ, ਕਹਿੰਦਾ ਉਹੀ ਕੰਮ ਕਰਤਾ ਤੂੰ। ਬੱਕਰੀ ਸੀਗੀ 30,000 ਦੀ, ਫਿਰ ਆਨੇ ਸਾਨੂੰ 29 ਨੂੰ ਦੇਣੀ ਪਈ ਉਹਨੂੰ।
ਅੱਛਾ, ਠੀਕ ਹੈ। ਇਹ ਆਏ ਮੁੱਖ ਮੰਤਰੀ ਚੰਨੀ ਸਾਹਿਬ ਇਹਦੀਆਂ ਬੱਕਰੀਆਂ ਦਾ ਰੇਟ ਵਧਾ ਗਏ ਤੇ ਅੱਜ ਤਿੰਨ ਇਹਦੇ ਮਗਰ ਤਿੰਨ ਬੱਕਰੀਆਂ ਦੇ ਨਾਲ ਹੈਗੇ ਨੇ 6 ਬੱਚੇ, 6 ਬੱਚੇ ਨੇ ਬਾਈ।
ਇਹਨੇ ਪਹਿਲਾਂ ਹੀ 28,000 ਕਹਿੰਦਾ, ਕਹਿੰਦਾ ਵੀ 28 ਦੀ ਲੈ ਜਾਂਦਾ। ਮੈਂ ਕਿਹਾ ਚੱਲ 29 ਦੀ। ਬੱਚੇ ਤਾਂ ਉਹ ਸੀਗੇ, 6 ਬੱਚੇ ਆ, ਦੋ ਹੋ ਬੈਠੇ ਆ, ਦੋ ਆ ਬੈਠੇ ਆ, ਦੋ ਆ ਆ, 6 ਬੱਚੇ ਇਹਨਾਂ ਦੇ ਆ।
ਉਰਾਂ ਲਿਆ ਕੇ ਦਿਖਾ ਦੇ ਕੇਰਾਂ। ਆਹ ਦੇਖ ਵੀ 6 ਬੱਚੇ
ਚਲਾਈ ਮਾੜੇ ਨਾਲ ਲੈਂਦੀਆਂ ਨੇ।
ਬੱਚੇ ਦਾ ਯਾਰ ਲਾਉਣੇ ਚਾਹੀਦੇ, ਲੈਣੇ ਚਾਹੀਦੇ ਆ, ਬੱਚਿਆਂ ਵਾਲੀ ਕਿਹੜੀ ਗੱਲ ਆ? ਆ ਲਾ ਦਿਆਂ ਤੇਰਾ ਮਹਾਂ।
ਲੈ ਤੂੰ ਦਿਖਾ।
ਪਹਿਲਾਂ ਇਹਨਾਂ ਨੂੰ ਵੇਚੀਆਂ ਸੀ, ਪਿਛਲੇ ਹਫ਼ਤੇ ਤੂੰ ਸੌਦਾ ਤਾਂ ਕਰਾਇਆ ਸੀ, ਤਿੰਨ ਨੇ ਦਾ ਸੌਦਾ, ਇੱਥੇ ਖੜੀ ਸੀ ਗੱਡੀ।
ਆਹ ਕਿਹੜੀ ਆ ਕਿੱਥੇ ਗਿਆ ਸੀ ਪਿੰਡ ਤੇ ਹੁਣ ਨਾ ਯਾਰ ਪਹਿਲੀ ਮੰਡੀ ਵਾਲੇ ਇੱਥੇ ਹੋਇਆ ਸੀ
ਹਾਂ, ਉਹ ਤੁਹਾਨੂੰ ਆਇਆ ਸੀ।
ਪਹਿਲੀ ਗੱਲ ਯਾਰ, ਨਾ ਹੀ ਤਾਂ ਅਸੀਂ ਮੇਮਣਾ ਕਿਸੇ ਦਾ ਰੱਖ ਗਏ, ਨਾ ਹੀ ਤਾਂ ਕਿਸੇ ਦਾ ਰੱਖ ਗਏ ਤੇ ਨਾ ਹੀ ਵਾਧੂ ਮੇਮਣਾ ਦਈਏ ਕਿਸੇ ਨੂੰ।
ਉਦੋਂ ਇਹਦਾ ਮੁੰਡਾ ਆਇਆ ਸੀ।
ਠੀਕ ਹੈ, ਲੈ ਵੀ ਮੇਮਣੇ ਕੱਢ ਲੋ ਕਿਰਾਂ, ਚੋ ਚੋ ਕੇ ਦੇਖ ਲੋ। ਤਿੰਨ ਬੱਕਰੀਆਂ ਦਾ ਸੌਦਾ ਸਦੀਕ ਚਾਚਾ ਲੱਗਿਆ ਪਿਆ ਸੀਗਾ, ਹੌਲੀ ਹੌਲੀ 5-500 ਪਾਉਣ ਨੂੰ। ਬੱਬੂ ਕਹਿੰਦਾ ਵੀ 20 ਨੂੰ ਹੋ ਗਈਆਂ, ਇਹ ਕਹਿੰਦਾ ਚੱਲ ਹੋ ਗਈਆਂ ਭਾਈ। ਦੂਜੇ ਮੇਮਣੇ ਬਾਈ,
ਇੱਧਰ ਹੋਏ ਸਿਰੇ ਉਹਦੇ ਕੋਲੇ ਹੁਣ।
ਦੂਜੇ ਮੇਮਣੇ ਵੀ ਲਾਏਗਾ ਬਾਈ?
ਉਹ ਮੋੜਾ ਵਾਲੇ ਅੱਡੇ ਨਾਲੇ ਉਰੇ ਆ ਕੇ ਆ ਵੀ ਚੈੱਕ ਕਰ ਲੈ।
ਇੱਕ ਆ ਜਾ ਬਾਈ।
ਆ ਜਾ ਆ ਜਾ ਬਾਈ, ਛੱਡ ਛੱਡ ਛੱਡ।
ਇੱਕ ਬੱਕਰੀ ਆ ਗਈ ਬਾਈ, ਇੱਕ ਆ ਗਈ,
ਹੁਣ ਤਾਂ ਚੱਕੀ ਆ।
ਉਹਦਾ ਛਾੜ ਦੇ, ਲੈ ਫੜ ਆ ਮੇਮਣਾ ਫੜ।
ਇੱਕ ਆ ਗਈ। ਆ ਲਓ ਮੇਮਣੇ ਐ ਚੱਕ ਰੱਖੇ ਨੇਗੇ ਟਿੰਡਾਂ ਵਾਂਗੂ। ਦੋ ਆ ਗਏ, ਚਾਰ ਨਗ ਹੋ ਗਏ,
ਆ ਇਹਦਾ ਵੀ ਲਾਲਾ ਝੋਲਾ।
ਨੌ ਨਗਾਂ ਦਾ ਸੌਦਾ ਹੈ ਚਾਚਾ, ਨੌ ਨਗ ਹੋ ਗਏ ਮੇਮਣੇ ਛੋਟ ਚ।
ਹਾਂ ਹਾਂ, 9 ਲੱਖ ਇਹ ਛੋੜ ਚ।
ਅੱਛਾ, ਇੱਕ ਥਾਂ ਨੂੰ ਦੋ ਚੁੰਗਣ ਨੂੰ ਫਿਰਦੇ ਨੇ ਮੇਮਣੇ। ਲੈ ਵੀ ਦੋ ਮੇਮਣੇ ਆ ਗਏ ਇਹਦੇ।
ਕਿੰਨੇ ਦੀ? 30,000 ਦੀ।
20 ਦੀ ਕਹਿੰਦਾ, 10,000 ਦੀ ਛੱਡੀ ਇਹਨੂੰ।
ਤੂੰ 10 ਦੀ ਰੱਖ ਲੈ, ਦੋਨੀ ਰੱਖ ਦੱਸ ਦੇ, ਦੋਨੀ ਰੱਖ ਦੱਸ ਦੇ, ਦੋਨੀ ਰੱਖ ਦੱਸ ਦੇ।
ਕੀ ਹੋ ਗਿਆ ਚਾਚਾ, ਕੀ ਹੋ ਗਿਆ?
ਪਾਲੇ ਕਿ ਹੁਣ ਚੱਕ ਨੂੰ ਪਰਾਂ ਕਰ।
ਲੈ ਮੇਮਣੇ ਇਹਨਾਂ ਨੇ ਲਾ ਕੇ ਦੇਖ ਲਏ ਬਾਈ, ਹੁਣ ਇਹਨਾਂ ਨੇ ਲੈ ਕੇ ਜਾਣੀਆਂ ਨੇ ਬੱਕਰੀਆਂ। ਠੀਕ ਹੈ, 20,000 ਦੀਆਂ ਹੋ ਗਈਆਂ, ਗੱਲ ਨਿਬੜੀ ਨਿਬੜਿਆਈ, ਬੱਕਰੀਆਂ ਤੁਹਾਡੇ ਸਾਹਮਣੇ ਨੇਗੀਆਂ।
ਚੰਗਾਇਆ ਵਾ ਦੁੱਧ ਇਹਨਾਂ ਨੂੰ
ਉਹ ਥੋੜੀ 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 ਆਹ ਬੱਕਰੀ ਕਾਹਤੋਂ ਡਰੀ ਜਾਂਦੀ ਆ?
ਬਿਨਾਂ ਦੁੱਧ ਤੋਂ ਨਹੀਂ।
ਇਹ ਚੰਨੀਆਂ ਨੇ
ਕੀ ਹੈ ਤੂੰ ਪੱਤਰਕਾਰ ਆ, ਚੱਕੀ ਡਾਂਗਾ ਫਿਰਦਾ, ਕੀ ਗੱਲ ਆ ਇਹ?
ਆ ਫੜਾ। ਅੱਛਾ, ਤਾਂ ਹੀ ਡਰ ਗਈਆਂ।
ਆ ਤੇਰੀ ਆ ਫੜੀ ਮੇਮਣਾ ਓਏ।
ਚੰਨੀ ਵਾਲੇ ਤਾਂ ਬਾਹਲੇ ਪੈਸੇ ਲੱਗ ਗਏ ਸੀ, ਚੰਨੀ ਵਾਲੇ ਦਾ ਫੋਨ ਆਉਣ ਲੱਗ ਗਏ ਸੀ ਬਾਅਦ 'ਚ।
ਅੱਛਾ, ਚੰਨੀ ਵਾਲੀ ਤਾਂ ਵੇਚਤੀ ਬੱਕਰੀ।
ਉਹ ਮੇਮਣਾ ਲਿਆ ਫੜ। ਹਾਂ, ਉਹ ਵੇਚਤੀ।
ਅੱਛਾ, ਉਹ ਤਾਂ ਬੇਗੀ ਚੰਨੀ ਜਿਹੜੀ ਮੁੱਖ ਮੰਤਰੀ ਸਾਹਿਬ ਨੇ ਚੋਈ ਸੀ, ਇਹਨਾਂ ਦੇ ਬੋਤਲ 'ਚ ਚੋ ਚੋ ਕੇ ਲੈ ਕੇ ਗਏ ਨੇ ਇਹਨਾਂ ਦਾ ਦੁੱਧ। ਇਹਨਾਂ ਨੂੰ 2000 ਰੁਪਈਆ ਵੀ ਦੇ ਕੇ ਗਿਆ ਸੀਗਾ।
4000, 4000।
4000 4000 ਚੰਨੀ ਮੁੱਖ ਮੰਤਰੀ ਸਾਹਿਬ ਇਹਨਾਂ ਨੂੰ ਰੁਪਈਆ ਦੇ ਕੇ ਗਏ ਸੀ ਬਾਈ, 4000 ਇੱਕ ਦੁੱਧ ਦੀ ਬੋਤਲ ਦਾ। ਬੱਕਰੀਆਂ ਦਾ ਦੁੱਧ ਇੰਨਾ ਮਹਿੰਗਾ ਹੋ ਗਿਆ ਵੀ ਚੰਨੀ ਨੇ ਮੁੱਲ ਪਾਤਾ ਵੀ 4000 ਰੁਪਈਆ ਦਿੱਤਾ ਸੀਗਾ।
ਇਹ ਫ੍ਰੀ ਦਿੰਦੇ ਆ, ਕਿਹੜਾ ਮੁੱਲ ਪਾਇਆ? ਫ੍ਰੀ ਪੁੰਨ ਪੁੰਨ ਹੈ।
ਅੱਛਾ, ਤੁਸੀਂ ਕੀ ਕਹਿੰਦੇ ਹੋ?
ਉਹ ਤਾਂ ਅਸੀਂ ਡੋਡੇ ਲਿਆਂਦੇ ਜੀ ਉਹਨਾਂ ਦੇ।
4000 ਦੇ। ਠੀਕ ਹੈ, ਐਂ ਗੱਲਬਾਤ ਹੋ ਜਾਂਦੀ ਹੈ, ਜਦੋਂ ਫ੍ਰੀ ਦੇ ਪੈਸੇ ਮਿਲ ਜਾਣ ਉਹ ਫਿਰ ਐਂ ਹੋ ਜਾਂਦੇ ਨੇਗੇ।
ਇਹ ਫ੍ਰੀ ਦੇ ਦਿੰਦੇ ਆ।
ਚਲੋ ਹੁਣ ਸੌਦਾ ਨਿਬੜਿਆ ਆਪਣਾ, ਲੈ ਜਾਣਗੇ ਇਹ ਬਾਈ। ਥਾਪੀ ਤਾਂ ਮਾਰਦੇ ਚਾਚਾ, ਕਮਲਿਆ ਜਿਹਾ ਹੋਇਆ ਫਿਰ ਤਾਂ।
ਆਏ ਹੇ ਹਾਫੀ ਤੂੰ ਆਈ ਹੋਣਾ ਤੂੰ ਤੜਕੇ ਤੋਂ ਮੇਰੇ ਆਈ ਨਾ ਤੂੰ।
ਅੱਛਾ ਠੀਕ ਆ, ਚਲੋ ਬਾਈ ਕੱਟ ਦੇ ਵੀਡੀਓ ਕਰਾਂ।